ਪੰਜਾਬ ਦੇ ਫਰੀਦਕੋਟ ਦੇ ਪਿੰਡ ਸੁੱਖੜਵਾਲਾ ਦਾ ਕਤਲ ਕਾਂਡ ਮਾਮਲਾ ਜਿਹੜਾ ਹਾਲੇ ਵੀ ਸੁਰਖੀਆਂ ਦੇ ਵਿੱਚ ਹੈ। ਆਏ ਦਿਨ ਇਸ ਮਾਮਲੇ ਦੇ ਵਿੱਚ ਕਈ ਵੱਡੇ ਖੁਲਾਸੇ ਹੋ ਰਹੇ ਨੇ। ਪਿੰਡ ਵਾਲਿਆਂ ਦੇ ਬਿਆਨ ਸਾਹਮਣੇ ਆਉਂਦੇ ਨੇ, ਕੁੜੀ ਦੇ ਮਾਪਿਆਂ ਦੇ ਬਿਆਨ ਸਾਹਮਣੇ ਆਉਂਦੇ ਨੇ ਔਰ ਰੁਪਿੰਦਰ ਦੀ ਸਹੇਲੀ ਵਰਿੰਦਰ ਦੇ ਬਿਆਨ ਵੀ ਸਾਹਮਣੇ ਆਉਂਦੇ ਨੇ। ਤਾਂ ਇਹਨਾਂ ਬਿਆਨਾਂ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਅਲੱਗ ਹੀ ਚਰਚਾ ਜਿਹੜੀ ਛਿੜੀ ਹੋਈ ਹੈ ਔਰ ਦੂਜੇ ਪਾਸੇ ਮੁੰਡਿਆਂ ਦੇ ਵਿੱਚ ਔਰ ਜਿਹੜੇ ਪਰਿਵਾਰ ਮੈਂਬਰ ਆਪਣੇ ਮੁੰਡੇ ਦਾ ਰਿਸ਼ਤਾ ਕਿਤੇ ਕਰਦੇ ਨੇ ਤਾਂ ਉਹਨਾਂ ਨੂੰ ਵੀ ਹੁਣ ਡਰ ਲੱਗ ਰਿਹਾ। ਉਹ ਕਹਿੰਦੇ ਨੇ ਕਿ ਕਿਸੇ ਨੂੰ ਚੰਗਾ ਮਿਲਦਾ ਹੈ ਲੇਕਿਨ ਅਗਲੇ ਬੰਦੇ ਨੂੰ ਖਾਣਾ ਨਹੀਂ ਆਉਂਦਾ। ਤਾਂ ਅਜਿਹਾ ਹੀ ਕੁਝ ਰੁਪਿੰਦਰ ਕੌਰ ਦੇ ਨਾਲ ਹੋਇਆ ਹੈ, ਜਿਸ ਨੂੰ ਚੰਗਾ ਪਰਿਵਾਰ ਮਿਲਿਆ, ਸੁੱਖਣ ਵਾਲਾ ਪਿੰਡ ਦੇ ਵਿੱਚ ਉਹ ਵਿਆਹੀ ਜਾਂਦੀ ਹੈ ਲੇਕਿਨ ਪਰਿਵਾਰ ਨੂੰ ਸੁੱਖ ਨਹੀਂ ਦਿੰਦੀ। ਤਾਂ ਦੱਸਦੀ ਕਿ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਗੁਰਵਿੰਦਰ ਦਾ ਕਤਲ ਜਿਹੜਾ ਹੈ ਉਹ ਰੁਪਿੰਦਰ ਦੇ ਵੱਲੋਂ ਕੀਤਾ ਗਿਆ ਹੈ ਤੇ ਫਿਰ ਇਸ ਪੂਰੀ ਵਾਰਦਾਤ ਨੂੰ ਇੱਕ ਲੁੱਟ ਦੀ ਵਾਰਦਾਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਈ ਖੁਲਾਸੇ ਜਿਹੜੇ ਕੀਤੇ ਗਏ ਨੇ ਕਿ ਕਿਸ ਤਰ੍ਹਾਂ ਰੁਪਿੰਦਰ ਜਿਹੜੀ ਹੈ ਉਸ ਦੇ ਸਿਰ ਤੇ ਭੂਤ ਸਵਾਰ ਸੀ ਆਪਣੇ ਪਤੀ ਨੂੰ ਮਾਰਨ ਦਾ। ਔਰ ਵਰਿੰਦਰ ਦੇ ਵੱਲੋਂ ਵੀ ਜਦੋਂ ਇਹ ਬਿਆਨ ਸਾਹਮਣੇ ਆਉਂਦਾ ਹੈ ਤਾਂ ਚਰਚਾ ਦੇ ਵਿੱਚ ਆ ਜਾਂਦਾ ਹੈ ਕਿ ਉਸਨੇ ਕਿਹਾ ਕਿ ਜੋ ਰੁਪਿੰਦਰ ਹੈ ਉਹ ਆਪਣੇ ਪਤੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਮਾਰਨਾ ਚਾਹੁੰਦੀ ਸੀ, ਉਸ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਸੀ। ਔਰ ਉਸਦੇ ਆਸ਼ਿਕ ਹਰਕਵਲ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਇਸ ਦੇ ਸਿਰ ਦੇ ਉੱਪਰ ਭੂਤ ਸਵਾਰ ਸੀ ਔਰ ਇਹ ਗੁਰਵਿੰਦਰ ਨੂੰ ਮਾਰਨਾ ਹੀ ਚਾਹੁੰਦੀ ਸੀ। ਹਾਲਾਂਕਿ ਹੁਣ ਸਾਹਮਣੇ ਇਹ ਵੀ ਆ ਰਿਹਾ ਹੈ ਕਿ ਜੋ ਹਰਕਵਲ ਹੈ, ਜੋ ਰੁਪਿੰਦਰ ਦਾ ਆਸ਼ਿਕ ਹੈ, ਉਸਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਰੁਪਿੰਦਰ ਆਪਣੇ ਪਤੀ ਨੂੰ ਮਾਰਨਾ ਚਾਹੁੰਦੀ ਹੈ, ਲੇਕਿਨ ਰੁਪਿੰਦਰ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਹਰਕਵਲ ਨੇ ਮੇਰੇ ਉੱਠਣ ਤੋਂ ਪਹਿਲਾਂ ਹੀ ਗੁਰਵਿੰਦਰ ਦਾ ਕਤਲ ਕਰ ਦਿੱਤਾ ਸੀ ਔਰ ਫਿਰ ਇਸ ਪੂਰੀ ਘਟਨਾ ਨੂੰ ਲੁਕਾਉਣ ਦੇ ਲਈ ਅਸੀਂ ਇਹ ਜਿਹੜਾ ਡਰਾਮਾ ਕੀਤਾ ਹੈ ਲੁੱਟ ਦਾ। ਔਰ ਦੂਜੇ ਪਾਸੇ ਪਰਿਵਾਰਕ ਮੈਂਬਰਾਂ ਦੇ ਬਿਆਨ ਜਦੋਂ ਸਾਹਮਣੇ ਆਉਂਦੇ ਨੇ ਕਿ ਪਹਿਲਾਂ ਵੀ ਮਾਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਹੈ, ਉਸ ਨੂੰ ਗੋਲੀਆਂ ਦਿੱਤੀਆਂ ਗਈਆਂ ਸੀ ਲੇਕਿਨ ਉਹ ਹਰ ਵਾਰ ਬਚਦਾ ਆਇਆ, ਤਾਂ ਇਸ ਵਾਰ ਗਲਾ ਘੁੱਟ ਕੇ ਜਿਹੜਾ ਉਸ ਨੂੰ ਮਾਰ ਦਿੱਤਾ ਗਿਆ ਸੀ। ਤਾਂ ਹੁਣ ਜੇਲ੍ਹ ਦੇ ਵਿੱਚ ਉਸ ਨੂੰ ਗੱਦੇ ਮਿਲਦੇ ਨੇ, ਇਹ ਗੱਲ ਵੀ ਆਖੀ ਜਾ ਰਹੀ ਹੈ। ਜੇਲ੍ਹ ਦੇ ਵਿੱਚ ਮੌਜਾਂ ਲੈਂਦੀ ਹੈ ਰੁਪਿੰਦਰ ਕੌਰ। ਹਾਲਾਂਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਇਸ ਗੱਲ ਨੂੰ ਜਿਹੜਾ ਕਿ ਕਲੀਅਰ ਕੀਤਾ ਗਿਆ ਹੈ ਕਿ ਅਜਿਹਾ ਕੁਝ ਵੀ ਨਹੀਂ, ਉਹਨੂੰ ਕੋਈ ਵੀ ਸਹੂਲਤਾਂ ਜਿਹੜੀਆਂ ਨਹੀਂ ਮਿਲ ਰਹੀਆਂ। ਦੂਜੇ ਪਾਸੇ ਵਰਿੰਦਰ ਕੌਰ ਜੋ ਕਿ ਰੁਪਿੰਦਰ ਦੀ ਸਹੇਲੀ ਸੀ, ਜਿਸ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਉਹ ਵੀ ਜੇਲ੍ਹ ਦੇ ਵਿੱਚ ਹੈ। ਜਦੋਂ ਉਸ ਨੂੰ ਰਿਮਾਂਡ ਤੇ ਲਿਆ ਗਿਆ ਤਾਂ ਉਦੋਂ ਕਈ ਵੱਡੇ ਖੁਲਾਸੇ ਜਿਹੜੇ ਨੇ ਵਰਿੰਦਰ ਦੇ ਵੱਲੋਂ ਕੀਤੇ ਗਏ ਸੀ ਕਿ ਉਹ ਆਪਣੇ ਆਸ਼ਿਕ ਨੂੰ ਮਿਲਣ ਜਾਂਦੀ ਸੀ ਔਰ ਬਹਾਨਾ ਇਹ ਬਣਾਉਂਦੀ ਸੀ ਕਿ ਉਹ ਮੇਰੇ ਕੋਲ ਆ ਰਹੀ ਹੈ, ਲੇਕਿਨ ਉਹ ਮੇਰੇ ਕੋਲ ਨਹੀਂ ਬਲਕਿ ਆਪਣੇ ਆਸ਼ਿਕ ਹਰਕਵਲ ਨੂੰ ਮਿਲਦੀ ਸੀ। ਔਰ ਦੂਜੇ ਪਾਸੇ ਹਰਕਵਲ ਦੇ ਫੋਨ ਦੇ ਵਿੱਚੋਂ ਜੋ ਚੈਟਾਂ ਮਿਲੀਆਂ ਨੇ ਉਸ ਦੇ ਵਿੱਚ ਇਹ ਕਲੀਅਰ ਹੁੰਦਾ ਹੈ ਕਿ ਉਸ ਦੀ ਹੋਰ ਵੀ ਕੁੜੀਆਂ ਦੇ ਨਾਲ ਗੱਲਬਾਤ ਸੀ। ਔਰ ਪਿੰਡ ਸੁੱਖਣਵਾਲਾ ਦੇ ਜੋ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਇਸ ਦੀ ਪਿੰਡ ਦੇ ਵਿੱਚ ਵੀ 3 ਤੋਂ 4 ਮੁੰਡਿਆਂ ਦੇ ਨਾਲ ਗੱਲਬਾਤ ਸੀ ਤੇ ਇਹ ਜਿਹੜੇ ਬਿਆਨ ਨੇ ਉਹ ਵੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੇ ਨੇ। ਤਾਂ ਹੁਣ ਜੇਲ੍ਹ ਦੇ ਵਿੱਚ 4 ਜਿਹੜੇ ਮੁਲਜ਼ਮ ਨੇ ਉਹ ਬੰਦ ਨੇ। ਦੱਸਦੀ ਕਿ ਰੁਪਿੰਦਰ, ਉਸਦਾ ਆਸ਼ਿਕ ਹਰਕਵਲ, ਹਰਕਵਲ ਦਾ ਦੋਸਤ ਔਰ ਦੂਜੇ ਪਾਸੇ ਰੁਪਿੰਦਰ ਦੀ ਜਿਹੜੀ ਇੱਕ ਸਹੇਲੀ ਹੈ ਉਹ ਵੀ ਜੇਲ੍ਹ ਦੇ ਵਿੱਚ ਬੰਦ ਹੈ।